ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਤਸਵੀਰਾਂ ਨੇ ਗੁਰਦੁਆਰਾ ਸਾਹਿਬ ਪਿੰਡ ਲੋਹਾਰ ਮਾਜਰਾ ਦੀਆਂ, ਜਿੱਥੇ ਪਹਿਲੇ ਪਾਤਸ਼ਾਹ ਜੀ ਦਾ ਪਵਿੱਤਰ ਆਗਮਨ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਪਿੰਡ ਦੇ ਸੰਗਤ ਵੱਲੋਂ ਬਹੁਤ ਹੀ ਵਡਮੁੱਲਾ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜਿਸ ਵਿੱਚ ਪਿੰਡ ਦੇ ਛੋਟੇ-ਛੋਟੇ ਬੱਚਿਆਂ ਨੇ ਗੁਰਬਾਣੀ ਪੜ੍ਹ ਕੇ ਸੁਣਾਈ ਤੇ ਪਵਿੱਤਰ ਗੁਰਬਾਣੀ ਦਾ ਕੀਰਤਨ ਕੀਤਾ। ਇਸ ਮੌਕੇ ਤੇ ਪਿੰਡ ਦੇ ਬੱਚਿਆਂ ਨੂੰ, ਖਾਸ ਕਰਕੇ ਜਿਹੜੇ ਗੁਰਸਿੱਖ ਬੱਚੇ ਜਾਂ ਫਿਰ ਜੋ ਕੀਰਤਨ ਕਰ ਸਕਦੇ ਸਨ, ਉਹਨਾਂ ਸਭ ਦਾ ਸਨਮਾਨ ਕੀਤਾ ਗਿਆ। ਆਓ ਵੇਖਦੇ ਹਾਂ ਇਹ ਖੂਬਸੂਰਤ ਪਲ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੇ ਕਰਤਾਰੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਣ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਦਸਾਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤੇ, ਬਾਟੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਹੀ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਓ ਬਾਟੇ ਵਿੱਚ ਕੀ। ਨੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ। ਨੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ। ਦੇਹ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਆਪਣੀ ਸਰਨ ਰਾਖ ਪ੍ਰਭ ਦਾਤੇ, ਆਪਣੀ ਸਰਨ ਰਾਖ ਪ੍ਰਭ ਦਾਤੇ। ਗੁਰ ਪ੍ਰਸਾਦ ਕੀਨੈ ਵਿਰਲੇ ਜਾਤੇ, ਗੁਰ ਪ੍ਰਸਾਦ ਕੀਨੈ ਵਿਰਲੇ ਜਾਤੇ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਸੁਣੋ ਬਿਨੋ ਪ੍ਰਭ ਮੇਰੇ ਮੀਤਾ। ਚਰਨ ਕਮਲ ਵਸੈ ਮੇਰੇ ਚੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਦਰਸ਼ਨ ਦੇਖ ਜੀਵਾ ਗੁਰ ਤੇਰਾ।
ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਰਾਖਿਆ ਲਿਵ ਤਾਰ। ਭੁਖੈ ਭੁਖ ਨ ਉਤਰੀ ਜੇ ਬੰਨਾ ਪੂਰੀਆ ਭਾਰ। ਸਹਸ ਸਿਆਣਪ ਆਲਾ ਹੋਇ ਤਾਂ ਏਕਾ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ, ਹੁਕਮੈ ਲਿਖ ਦੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੇ ਨ ਕੋਇ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੈ ਨਿਸਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਅਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀਅ ਲੈ ਫਿਰਦੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ। ਕਥਨਾ ਕਥੀ ਨ ਆਵੈ ਠੌਰ, ਘਟ ਹੱਟੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦਾ ਖਪਾਇ, ਜੁਗਾਦਿ ਜੁਗੰਤਰ ਖਾਈ ਖਾਇ। ਹੁਕਮੀ ਹੁਕਮ ਚਲਾਇ ਰਾਉ, ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਉ ਅਪਾਰ। ਆਖਿਆ ਮੰਗਿਆ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ, ਜੀ ਦਿਸੈ ਦਰਬਾਰ। ਮੁਖ ਕੀ ਬੋਲਣ ਬੋਲੀਐ, ਜਿ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੇ ਕਪੜਾ, ਨਦਰੀ ਮੋਖ ਦੁਆਰ। ਨਾਨਕ ਕੈ ਮਨ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਹੋਇ, ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਆਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਗੁਰਮੁਖ ਪਾਰਬਤੀ ਮਾਈ। ਜਿਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ। ਗੁਰਾਂ ਇਕ ਦੇਹਿ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਸ਼੍ਰੀ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ। ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ। ਉਹ ਆਮ ਨਹੀਂ ਕੋਈ ਖਾਸ ਲੱਗਦਾ, ਅੱਜ ਜੋ ਜੰਮਿਆ ਬਾਲ ਪਿਆਰਾ। ਹੋ ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਕਹੇ ਵੀਰ ਕਹਾਂ ਕੇ ਚੰਨ ਦਾ ਮੁਖੜਾ, ਮੁਖੜਾ ਤੱਕ ਕੇ ਟੁੱਟਦਾ ਦੁੱਖੜਾ। ਜਦੋਂ ਪਿਆਰ ਦੇ ਨਾਲ ਬੁਲਾਵਾਂ, ਭਰ ਕੇ ਉੱਠਦਾ ਬਾਂਹ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਚਿੱਤ ਕਰਦਾ ਬੰਨ੍ਹ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ। ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ ਵੀਰ ਹੈ ਮੇਰਾ। ਵੀਰ ਮੇਰੇ ਦੀ ਵੰਡੂੰ ਲੋਹੜੀ, ਭਰ ਭਰ ਮੁੱਠੀਆਂ ਮਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਦੇ ਪ੍ਰਕਾਸ਼ ਦਿਹਾੜੇ ਵਿੱਚ ਮੈਂ ਤੁਹਾਨੂੰ ਮੂਲ ਮੰਤਰ ਦਾ ਪਾਠ ਸੁਣਾਉਣ ਲੱਗੀ ਹਾਂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਗਲੇ ਬੱਚੇ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਮੂਲ ਮੰਤਰ ਪੇਸ਼ ਕਰਨ ਜਾ ਰਹੀ ਹਾਂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਵੈ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਭੂੜੈ ਟੁੱਟੈ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਮਿਲੈ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਮੈਂ ਆਪ ਜੀ ਨੂੰ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸਾਚੀ ਬਾਣੀ, ਗਾਵੋ ਸਾਚੀ ਬਾਣੀ।
ਕੈਮਰਾ ਨਾ ਅੱਗੇ ਪਿੱਛੇ ਨਾ ਕਰ, ਇੱਕ ਜਗ੍ਹਾ ਤੇ ਰੁਕ।
ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸਾਚੀ ਬਾਣੀ, ਗਾਵੋ ਸਾਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਬਾਣੀਆਂ ਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਬਾਣੀਆਂ ਸਿਰ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸਾਚੀ ਬਾਣੀ, ਗਾਵੋ ਸਾਚੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਅਗਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਅਸੀਂ ਕਵਰੇਜ ਕਰਨ ਜਾਂਦੇ ਸੀ, ਜਦੋਂ ਵੀ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਤਾਂ ਉੱਥੇ ਜਦੋਂ ਗੁਰੂ ਘਰ ਦੀਆਂ ਕਮੇਟੀਆਂ ਆਪਣੇ ਬੱਚਿਆਂ ਵਾਸਤੇ ਇੰਨੇ ਵੱਡਮੁੱਲੇ ਕਾਰਜ ਕਰਦੀਆਂ ਨੇ, ਤਾਂ ਮੈਨੂੰ ਵੀ ਰੀਝ ਹੁੰਦੀ ਸੀ ਕਿ ਮੇਰੇ ਪਿੰਡ ਦੇ ਵਿੱਚ ਵੀ ਅਜਿਹਾ ਕੁਛ ਕਿਉਂ ਨਹੀਂ ਹੁੰਦਾ। ਕਿਉਂਕਿ ਜਿਹੜੇ ਸਾਡੇ ਵੱਡੇ ਵਡੇਰੇ ਨੇ, ਉਹ ਚਾਹੇ ਸਰਦਾਰ ਤਾਇਆ ਜੀ ਖੜਕ ਸਿੰਘ ਜੀ ਸਨ, ਜਿਹੜੇ ਕਾਫੀ ਜ਼ਿਆਦਾ ਗੁਰਬਾਣੀ ਸੰਬੰਧੀ ਸੂਝ-ਬੂਝ ਰੱਖਦੇ ਸਨ, ਤੇ ਜਾਂ ਫਿਰ ਬਾਪੂ ਕਰਤਾਰ ਸਿੰਘ ਜੀ ਜਾਂ ਹੋਰ ਸਾਡੇ ਵੱਡੇ ਵਡੇਰੇ ਨੇ, ਜਿਨ੍ਹਾਂ ਨੇ ਸ਼ੁਰੂਆਤ ਦੇ ਵਿੱਚ ਬੜਾ ਸੋਹਣਾ ਜਿਹੜਾ ਉਪਰਾਲਾ ਕੀਤਾ। ਅੱਜ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪ੍ਰਧਾਨ ਸਾਹਿਬ ਨੇ ਜਾਂ ਜਿੰਨੇ ਵੀ ਕਮੇਟੀ ਮੈਂਬਰ ਨੇ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਨੇ ਸਰਦਾਰ ਕੁਲਜੀਤ ਸਿੰਘ ਤੇ ਸਮੂਹ ਪੰਚਾਇਤ ਮੈਂਬਰ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ। ਤੇ ਆਸ ਰੱਖਦੇ ਹਾਂ, ਉਮੀਦ ਕਰਾਂਗੇ ਕਿ ਵਿਸਾਖੀ ਵੇਲੇ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਹੋਏਗਾ ਲੋਹਾਰ ਮਾਜਰਾ ਪਿੰਡ ਦੀ ਸੰਗਤ ਵੱਲੋਂ। ਤੇ ਇਸ ਦੇ ਨਾਲ ਨਾਲ ਇੱਕ ਹੋਰ ਕਹਿਣਾ ਚਾਹਾਂਗੇ, ਜਿਹੜੇ ਮਾਪਿਆਂ ਦੇ ਬੱਚਿਆਂ ਨੇ ਅੱਜ ਗੁਰਬਾਣੀ ਗਾਇਨ ਕੀਤਾ ਹੈ, ਜਾਂ ਫਿਰ ਜਿਹੜੇ ਬੱਚਿਆਂ ਵਾਸਤੇ ਕੁਝ ਖਾਸ ਉਪਰਾਲੇ ਕਰਦੇ ਨੇ ਮਾਪੇ, ਖਾਸ ਕਰਕੇ ਉਹਨਾਂ ਮਾਪਿਆਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਦੇ ਬੱਚੇ ਸਿੱਖੀ ਲੜ ਲੱਗੇ ਹੋਏ ਨੇ, ਗੁਰਬਾਣੀ ਸਿਮਰਨ ਕਰਦੇ ਨੇ। ਉਹਨਾਂ ਮਾਪਿਆਂ ਲਈ ਕੋਈ ਸ਼ਬਦ ਹੀ ਨਹੀਂ, ਕਿਉਂਕਿ ਜਿਹੜਾ ਬੱਚਾ ਹੁੰਦਾ ਹੈ ਉਸ ਨੂੰ ਦੁਨੀਆ ਦੇ ਉੱਪਰ ਕਿਸ ਤਰ੍ਹਾਂ ਦਾ ਰਸਤਾ ਵਿਖਾਉਣਾ ਹੈ, ਇਹ ਉਹਨਾਂ ਦੇ ਮਾਪਿਆਂ ਦਾ ਕਾਰਜ ਹੁੰਦਾ ਹੈ। ਅੱਜ ਉਹ ਮਾਵਾਂ ਧੰਨਤਾ ਦੇ ਯੋਗ ਨੇ ਜਿਨ੍ਹਾਂ ਦੇ ਬੱਚਿਆਂ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ, ਬਹੁਤ ਹੀ ਗੁਰਬਾਣੀ ਪੜ੍ਹੀ ਹੈ, ਵਿਚਾਰੀ ਹੈ, ਸੁਣੀ ਹੈ, ਕੀਰਤਨ ਕੀਤਾ ਹੈ। ਤੇ ਮੇਰੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਨੇ ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਜਿੰਨੀ ਵੀ ਸਿਫਤ ਕਰ ਸਕਾਂ ਥੋੜ੍ਹੀ ਹੈ, ਜਿਨ੍ਹਾਂ ਨੇ ਪ੍ਰਭਾਤ ਫੇਰੀਆਂ ਦਾ ਕਾਰਜ ਜਿਹੜਾ ਸ਼ੁਰੂ ਕੀਤਾ ਹੈ। ਜਿਹੜੀ ਪ੍ਰਭਾਤ ਫੇਰੀਆਂ ਜਦੋਂ ਘਰਾਂ ਦੇ ਵਿੱਚ ਜਾਂਦੀਆਂ ਨੇ, ਇੱਕ ਵੱਖਰਾ ਹੀ ਅਲੌਕਿਕ ਨਜ਼ਾਰਾ ਹੁੰਦਾ ਹੈ, ਇੱਕ ਵੱਖਰੀ ਤਰ੍ਹਾਂ ਦਾ ਹੀ ਉਹ ਵਕਤ ਹੁੰਦਾ ਹੈ। ਸੋ ਜਿੰਨੇ ਵੀ ਸਾਡੇ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਦਾ ਬਹੁਤ ਹੀ ਸ਼ਬਦ ਥੋੜ੍ਹੇ ਪੈ ਜਾਂਦੇ ਨੇ ਜਿੰਨਾ ਇਹਨਾਂ ਨੇ ਸੋਹਣਾ ਕਾਰਜ ਸ਼ੁਰੂਆਤ ਕੀਤੀ ਹੈ। ਤੇ ਇਸ ਦੇ ਨਾਲ ਨਾਲ ਜਿਹੜੇ ਬੱਚੇ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ ਮੇਰੇ ਪਿੰਡ ਦੇ, ਕਿਉਂਕਿ ਜਦੋਂ ਪੜ੍ਹ ਲਿਖ ਕੇ ਬੱਚਾ ਅੱਗੇ ਵੱਧਦਾ ਹੈ ਤੇ ਵਿਕਾਸ ਜਿਹੜਾ ਹੈ, ਉਹ ਚਾਹੇ ਕੋਈ ਵਿਦੇਸ਼ਾਂ 'ਚ ਜਾਵੇ, ਚਾਹੇ ਆਪਣੇ ਦੇਸ਼ ਦੇ ਵਿੱਚ ਰਹਿ ਕੇ ਤਰੱਕੀ ਕਰੇ, ਉਹ ਬੱਚੇ ਦਾ ਓਨਾ ਹੀ ਸਤਿਕਾਰ ਹੈ। ਮੈਂ ਮਾਪਿਆਂ ਨੂੰ ਬੇਨਤੀ ਕਰਾਂਗਾ, ਜਿਹੜੇ ਬੱਚੇ ਵਿਦੇਸ਼ ਗਏ ਨੇ, ਉਹਨਾਂ ਨੂੰ ਜ਼ਰੂਰ ਇੰਨਾ ਕੁ ਯਾਦ ਜ਼ਰੂਰ ਕਰਵਾਉਂਦੇ ਰਹਿਣ ਕਿ ਬੇਟਾ, ਤੂੰ ਜਿੱਥੇ ਵੀ ਵਸੇ ਸੁਖੀ ਵਸੇ, ਤੇ ਜਿਹੜਾ ਵੀ ਉੱਥੇ ਗੁਰੂ ਘਰ ਨੇੜੇ ਹੈ, ਚਾਹੇ ਮੰਦਿਰ ਹੈ, ਮਸਜਿਦ ਹੈ, ਚਰਚ ਹੈ, ਉਹ ਜਿਹੜੇ ਵੀ ਧਰਮ ਦਾ ਬੱਚਾ ਹੈ, ਆਪਣੇ ਉਹ ਧਾਰਮਿਕ ਸਥਾਨ ਦੇ ਜ਼ਰੂਰ ਦਰਸ਼ਨ ਕਰਨ ਜਾਵੇ, ਚਾਹੇ ਉਹ ਮਹੀਨੇ 'ਚ ਇੱਕ ਵਾਰੀ ਜਾਂਦਾ ਹੈ ਜਾਂ ਜਿਵੇਂ ਵੀ ਉਹਨੂੰ ਸਮਾਂ ਠੀਕ ਲੱਗਦਾ ਹੈ। ਤੇ ਅੰਤ ਦੇ ਵਿੱਚ ਜਿੰਨੇ ਵੀ ਮੇਰੇ ਪਿੰਡ ਦੇ ਬੱਚਿਆਂ ਨੇ ਅੱਜ ਗੁਰਬਾਣੀ ਗਾਇਨ ਕੀਰਤਨ ਕੀਤਾ ਹੈ, ਉਹਨਾਂ ਸਾਰਿਆਂ ਨੂੰ ਦਾਸ ਵੱਲੋਂ 2100 ਰੁਪਈਆ ਹੈ। ਹੋਰ ਜੇ ਕੋਈ ਬੋਲਦਿਆਂ ਕੋਈ ਗਲਤੀ ਹੋ ਗਈ ਹੋਵੇ, ਉਸ ਦੇ ਵਾਸਤੇ ਦਾਸ ਸਾਹਿਬ ਸਿੰਘ ਵਿਰਕ ਮਾਫੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵਿੰਦਰ ਸਿੰਘ, ਬੋਲੇ ਸੋ ਨਿਹਾਲ।
ਘੁੰਮੇ ਬੇਟਾ, ਸਾਹਮਣੇ ਘੁੰਮ।
ਸਤਿ ਸ੍ਰੀ ਅਕਾਲ।
ਖੜ ਜਾ ਬੇਟਾ, ਖੜ ਜਾ, ਖੜ ਜਾ, ਖੜ ਜਾ, ਉੱਥੇ ਖੜ ਜਾ। ਚਲੋ ਆ ਜਾਓ।
ਸੋ ਸੰਗਤਾਂ ਨੂੰ ਬੇਨਤੀ ਹੈ, ਸੀਟਾਂ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਕੱਲ ਨੂੰ ਗੁਰਦੁਆਰਾ ਚੁਬਾਰਾ ਸਾਹਿਬ ਸੀਟਾਂ ਵੱਲ ਵਿਖੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਸੋ ਜਿਨ੍ਹਾਂ ਸੰਗਤਾਂ ਨੇ ਭਾਈ ਗੁਰੂ ਵਾਲੇ ਬਣਨਾ ਹੈ, ਸੋ ਕੱਲ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਸੰਗਤਾਂ ਅੰਮ੍ਰਿਤ ਸੰਚਾਰ ਵਾਸਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਚਾਚਾ, ਇੱਧਰ ਨੂੰ ਆਇਓ ਮਾੜਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਭਾਈ ਸਰਬਜੀਤ ਸਿੰਘ ਲਾਟੀਆ, ਸੁਪੁੱਤਰ ਸਰਦਾਰ ਪ੍ਰਗਟ ਸਿੰਘ ਦੇ ਉਹ ਸੇਵਾਦਾਰ ਨੂੰ ਬੇਨਤੀ ਹੈ, ਆ ਕੇ ਸਰਪਾਉ ਲੈਣ ਦੀ ਕਿਰਪਾਲਤਾ ਕਰ ਗਏ ਨੇ। ਉਹਨਾਂ ਨੂੰ ਬੇਨਤੀ ਹੈ ਕਿ ਸਰਪਾਉ ਬੜੇ ਭਾਗਾਂ ਨਾਲ ਮਿਲਦੇ ਨੇ।
ਸਾਹਮਣੇ
ਹੁਣ ਤੁਸੀਂ ਇਸ ਸਰਪਾਉ ਦੀ ਸੰਭਾਲ ਪੂਰੀ ਰੱਖਣੀ ਹੈ, ਸਰਪਾਉ ਦੀ ਸੰਭਾਲ ਰੱਖਣੀ ਹੈ। ਸੋ ਜਿਨ੍ਹਾਂ ਬੱਚਿਆਂ ਨੂੰ ਸਰਪਾਉ ਦਿੱਤੇ ਗਏ ਨੇ, ਸਾਰੀ ਸੰਗਤ ਬਾਹਰ ਇੱਕ ਸਾਈਡ ਤੇ ਹੋ ਕੇ ਬੱਚਿਆਂ ਨੂੰ। ਬੋਲੇ ਸੋ ਨਿਹਾਲ।
ਸੋ ਭਾਈ ਕਾਕਾ ਸਹਿਜਵੀਰ ਸਿੰਘ ਸੁਪੁੱਤਰ ਸਰਦਾਰ ਦਲਜਿੰਦਰ ਸਿੰਘ ਦੇ।
ਤੁਸੀਂ ਵੀਰ ਇੱਧਰ ਆ ਜਾਓ, ਬੱਚੇ ਨੂੰ ਇੱਧਰ ਖੜਾ ਲਓ। ਤੁਸੀਂ ਬਲਵਿੰਦਰ ਵੀਰ ਇੱਧਰ ਆ ਜਾਓ, ਇੱਧਰੋਂ ਹੀ ਫੜ ਲਿਆ ਕਰੋ। ਹਾਂ, ਇਸ ਤਰ੍ਹਾਂ। ਬੇਟਾ ਸਾਹਮਣੇ ਜਾ ਕਰ, ਸਾਹਮਣੇ ਇੱਧਰ ਘੁੰਮ ਲਿਆ ਕਰ।
ਸੋ ਜਸਮੀਤ ਕੌਰ ਸੁਪੁੱਤਰੀ ਸਰਦਾਰ ਦਲਜਿੰਦਰ ਸਿੰਘ ਦੇ। ਅਵਨੀਤ ਕੌਰ ਸੁਪੁੱਤਰੀ ਸਰਦਾਰ ਤਰਸੇਮ ਸਿੰਘ ਦੇ।
ਉਹ ਆ ਗਿਆ, ਆ ਗਿਆ।
ਭਾਈ ਜਿਹੜਾ ਬੱਚਿਆਂ ਦੇ ਨਾਮ ਬੋਲੀ ਜਾ ਰਹੇ ਆ, ਪਹੁੰਚਣ ਦੀ ਕਿਰਪਾਲਤਾ ਕਰੋ। ਪ੍ਰਭਜੋਤ ਸਿੰਘ ਸੁਪੁੱਤਰ ਸਰਦਾਰ ਤਰਸੇਮ ਸਿੰਘ ਦੇ।
ਸਾਹਮਣੇ ਬੇਟਾ, ਸਾਹਮਣੇ। ਉੱਥੇ ਖੜ ਜਾ, ਉੱਥੇ, ਉੱਥੇ, ਉੱਥੇ ਖੜ ਜਾ। ਉਹ ਉੱਥੇ ਆ ਜਾਂਦੇ ਉੱਥੇ ਅੱਗੇ।
ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਹਰਵਿੰਦਰ ਸਿੰਘ ਦੇ।
ਆ ਜਾਓ ਬੇਟਾ, ਆ ਜਾਓ, ਇੱਧਰ ਆ ਜਾਓ।
ਰਿਆਨਵੀਰ ਸਿੰਘ ਸੁਪੁੱਤਰ ਸਰਦਾਰ ਲਵਜੀਤ ਸਿੰਘ ਦੇ। ਰਣਜੀਤ ਸਿੰਘ ਸੁਪੁੱਤਰ ਦਵਿੰਦਰ ਸਿੰਘ ਦੇ।
ਇੱਧਰ ਘੁੰਮ ਕੇ ਇੱਧਰ ਘੁੰਮ ਲਿਆ ਕਰੋ, ਸਾਹਮਣੇ ਜਾ ਕਰੋ।
ਅਵਿਜੋਤ ਸਿੰਘ ਪੋਤਰਾ ਅਵਤਾਰ ਸਿੰਘ ਦਾ। ਅਰਜੋਤ ਸੁਪੁੱਤਰੀ ਬਲਿਹਾਰ ਸਿੰਘ ਦੇ। ਗੁਰਕੀਰਤ ਸਿੰਘ ਸੁਪੁੱਤਰ ਜੋਗਿੰਦਰ ਸਿੰਘ ਦੇ। ਗੁਰਕੀਰਤ ਸਿੰਘ ਸੁਪੁੱਤਰ ਸਰਦਾਰ ਜੋਗਿੰਦਰ ਸਿੰਘ ਦੇ। ਰੂਬਲਪ੍ਰੀਤ ਕੌਰ ਸੁਪੁੱਤਰੀ ਸਰਦਾਰ ਜੋਗਿੰਦਰ ਸਿੰਘ ਦੇ। ਭਾਈ ਬੱਚਿਆਂ ਨੂੰ ਬੇਨਤੀ ਹੈ, ਪਹੁੰਚਣ ਦੀ ਕਿਰਪਾਲਤਾ ਕਰੋ।
ਇੱਧਰ ਘੁੰਮ ਲੈ, ਸਾਹਮਣੇ ਜਾ।
ਸਮਰਪ੍ਰੀਤ ਸਿੰਘ ਸੁਪੁੱਤਰ ਗੁਰਦੀਪ ਸਿੰਘ ਬੱਲੇ ਬੱਬੇ।
ਘੁੰਮੇ ਬੇਟਾ, ਸਾਬੇ ਕਿ ਉੱਧਰ ਘੁੰਮੇ ਮੁੜ। ਇੱਧਰ ਬੇਟਾ ਸਾਹਮਣੇ ਜਾ,
ਸਾਹਮਣੇ ਹੋ ਜਾਓ।
ਠੀਕ ਹੈ।
ਆ ਜਾਓ, ਆ ਜਾਓ ਬੱਚਿਓ। ਅਵਿਰਾਜ ਸਿੰਘ ਸੁਪੁੱਤਰ ਸਰਦਾਰ ਗੁਲਜ਼ਾਰ ਸਿੰਘ ਦੇ।
ਸਾਹਮਣੇ ਅਭੀ।
ਪ੍ਰਭਦੀਪ ਸਿੰਘ ਪੁੱਤਰ ਸਰਦਾਰ ਪ੍ਰਗਟ ਸਿੰਘ ਦੇ। ਪੁੱਤਰੀ ਹਰਪ੍ਰੀਤ ਸਿੰਘ ਦੇ। ਏਕਮ ਸਿੰਘ ਜਤਿੰਦਰ ਸਿੰਘ ਦੇ।
ਏਕਮ ਕੌਰ।
ਏਕਮਪ੍ਰੀਤ ਸੁਪੁੱਤਰ ਜਤਿੰਦਰ ਸਿੰਘ ਦੇ।
ਕੱਲੇ ਕੱਲੇ ਆ ਜਾਓ। ਇਕੱਠੀ ਕਰ, ਦੋਨੇ ਇਕੱਠੇ ਕਰ ਜਾਓ ਮਾੜੇ ਜਿਹਾ।
ਸੀਰਤਪ੍ਰੀਤ ਕੌਰ ਸੁਪੁੱਤਰੀ ਹਰਪ੍ਰੀਤ ਸਿੰਘ ਦੇ। ਓਮਕਾਰਦੀਪ ਸੁਪੁੱਤਰ ਜਤਿੰਦਰ ਸਿੰਘ ਦੇ।
ਇੱਥੇ ਖੜ ਜਾ ਬੇਟਾ, ਇੱਥੇ ਖੜ ਜਾ ਸਾਹਮਣੇ।
ਪ੍ਰਭਲੀਨ ਕੌਰ ਸੁਪੁੱਤਰੀ ਰਤਨ ਸਿੰਘ ਦੇ। ਅਵਨੂਰ ਸਿੰਘ ਪੋਤਰਾ ਦਰਸ਼ਨ ਸਿੰਘ ਦਾ।
ਸਹਿਜਪ੍ਰੀਤ ਸਿੰਘ ਸੁਪੁੱਤਰ ਪਰਮਜੀਤ ਸਿੰਘ।
ਸਾਹਮਣੇ ਬੇਟਾ, ਸਾਹਮਣੇ ਖੜ ਜਾਓ।
ਅਰਸ਼ਵੀਰ ਸਿੰਘ, ਪਰਮਿੰਦਰ ਸਿੰਘ ਦੇ, ਤਨਵੀਰ ਕੌਰ, ਪਰਮਿੰਦਰ ਸਿੰਘ। ਸੋ ਭਾਈ ਜਿਸ ਕਿਸੇ ਦਾ ਕੋਈ ਬੱਚਾ ਹੋਰ ਰਹਿ ਗਿਆ ਹੋਵੇ, ਉਹ ਇੱਥੇ ਪਹੁੰਚ ਕੇ ਸਰਪਾਉ ਲੈ ਸਕਦੇ ਹੋ। ਸੋ ਜਿਹੜੇ ਸੇਵਾਦਾਰ ਸ਼ਾਮ ਨੂੰ ਸਿਮਰਨ ਤੇ ਪਹੁੰਚਦੇ ਨੇ, ਸੋ ਭਾਈ ਉਹਨਾਂ ਬੱਚਿਆਂ ਨੂੰ ਵੀ ਸਨਮਾਨ ਕੀਤਾ ਜਾਵੇਗਾ।
ਆ ਜਾਓ ਬੇਟਾ, ਤੁਸੀਂ ਵੀ ਆ ਜਾਓ।
ਬੋਲੇ ਸੋ ਨਿਹਾਲ।
ਬਾਬੇ, ਕੀਰਤਨ ਵਾਲੇ ਬੱਚੇ ਰਹਿ ਗਏ ਤੇ ਜੀ।
ਕੁਝ ਬੱਚੇ, ਕੁਝ ਰਹਿ ਗਏ, ਕੁਝ ਆ ਗਏ। ਸਿਰ ਪਹੁੰਚੀ ਜਾਓ। ਏਕਮਪ੍ਰੀਤ ਕੌਰ, ਜਤਿੰਦਰ ਸਿੰਘ ਦੇ।
ਉੱਥੇ ਬਰਾਬਰ ਹੀ ਖੜ ਜਾਓ, ਉਧਰ ਬਰਾਬਰ ਖੜ ਜਾਓ ਬੇਟਾ, ਉੱਥੇ ਹੋ ਜਾ, ਉੱਥੇ।
ਸੋ ਜਿਹੜੇ ਬੱਚਿਆਂ ਨੇ ਕੀਰਤਨ ਗਾਇਨ ਕੀਤਾ ਹੈ ਭਾਈ, ਵਾਰੀ ਸਿਰ ਆਈ ਜਾਓ।
ਚਲੋ ਚਲੋ, ਆ ਜਾਓ।
ਸੋ ਭਾਈ ਜਿਹੜੇ ਗੁਰੂ ਘਰ ਦੇ ਸੇਵਾ ਕਰਵਾਉਣ ਦੇ ਸਮੇਂ ਸੇਵਾਦਾਰ ਪਹੁੰਚਦੇ ਨੇ, ਉਹਨਾਂ ਨੂੰ ਬੇਨਤੀ ਹੈ, ਪਾਰਸਦੀਪ ਸਿੰਘ, ਡਾਕਟਰ ਸੁਰਿੰਦਰ ਸਿੰਘ ਦੇ।
ਆ ਜਾਓ ਜੀ, ਆ ਜਾਓ।
ਆਜੋ ਆਜੋ ਬੱਚੇ, ਆਓ ਆਓ ਅੱਗੇ। ਬੋਲੇ ਸੋ ਨਿਹਾਲ।
ਸਾਹਮਣੇ ਖੜ ਜਾਓ, ਸਾਹਮਣੇ, ਸਾਹਮਣੇ ਖੜ ਜਾਓ।
ਬੋਲੇ ਸੋ ਨਿਹਾਲ। ਗੁਰਪਾਲ ਸਿੰਘ ਖਾਰਾ। ਸੋ ਬਾਪੂ ਸ਼ਾਮ ਸਿੰਘ ਸਮਰਾ, ਜੋ ਸ਼ਾਮ ਨੂੰ ਸਿਮਰਨ ਦੇ ਵਿੱਚ ਹਾਜ਼ਰੀ ਭਰਦੇ ਨੇ। ਸੁਰਿੰਦਰ ਸਿੰਘ ਸੀਰਾ, ਗੁਰਿੰਦਰ ਸਿੰਘ ਸੀਰਾ, ਜੋ ਸ਼ਾਮ ਨੂੰ ਸਿਮਰਨ ਦੇ ਟਾਈਮ ਪਹੁੰਚਦੇ ਨੇ ਭਾਈ। ਗੁਰਿੰਦਰ ਸਿੰਘ ਸੀਰਾ, ਜਸ਼ਨਦੀਪ ਸਿੰਘ ਸੀਰਾ, ਇਹ ਬੱਚੇ ਸ਼ਾਮ ਨੂੰ ਸਿਮਰਨ ਦੇ ਟਾਈਮ ਹਾਜ਼ਰੀ ਭਰਦੇ ਨੇ, ਇਹਨਾਂ ਨੂੰ ਬੇਨਤੀ ਹੈ ਪਹੁੰਚੋ। ਸਾਹਿਬ ਸਿੰਘ, ਪਵਿੱਤਰ ਸਿੰਘ।
ਖੜੀ ਸਾਹਮਣੇ, ਖੜੀ ਸਾਹਮਣੇ, ਇੱਧਰ ਸਾਹਮਣੇ।
ਸਾਰੇ ਮੁੰਡੇ ਇਕੱਠੇ ਹੋ ਜਾਓ। ਬੋਲੇ ਸੋ ਨਿਹਾਲ। ਪਵਿੱਤਰ ਸਿੰਘ, ਸੁਖਵਿੰਦਰ ਸਿੰਘ, ਗੁਣਤਾਜ ਸਿੰਘ ਸੁਪੁੱਤਰ ਸਰਦਾਰ ਭੁਪਿੰਦਰ ਸਿੰਘ ਦੇ, ਰਵਨੀਤ ਕੌਰ। ਬੋਲੇ ਸੋ ਨਿਹਾਲ।
ਸਾਹਮਣੇ, ਸਾਹਮਣੇ, ਇੱਧਰ ਸਾਹਮਣੇ, ਸਾਹਮਣੇ, ਇੱਧਰ ਹੋ ਜਾ।
ਬਸ ਉਹਨਾਂ ਧਿਆਨ ਕਰੀ।